ਬਠਿੰਡਾ ਬਰਨਾਲਾ ਨੈਸ਼ਨਲ ਹਾਈਵੇ ਤੇ ਦੋ ਕਾਰਾਂ ਦੀ ਭਿੜਤ ਦੇ ਵਿੱਚ ਇੱਕ ਵਿਅਕਤੀ ਦੀ ਦੌਰਾਨੇ ਇਲਾਜ ਹੋਈ ਮੌਤ, ਡੀਐਸਪੀ ਨੇ ਦਿੱਤੀ ਜਾਣਕਾਰੀ। ਸੋਮਵਾਰ ਨੂੰ 6 ਵਜੇ ਦੇ ਲਗਭਗ ਡੀਐਸਪੀ ਸਿਟੀ 2 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਬਰਨਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਤੇ ਦੋ ਕਾਰਾਂ ਦੀ ਭਿੜਤ ਦੇ ਵਿੱਚ ਹੋਈ ਸੀ, ਜਿਨ੍ਹਾਂ ਨੂੰ ਉਹਨਾਂ ਵੱਲੋਂ ਹਸਪਤਾਲ ਦੇ ਵਿੱਚ ਆਪਣਾ ਪੰਜ ਵਿਅਕਤੀਆਂ ਨੂੰ ਦਾਖਲ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਦੌਰਾਨੇ ਇਲਾਜ ਆਦੇਸ਼ ਹਸਪਤਾਲ ਦੇ ਵਿੱਚ ਮੌਤ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਸੂਚਿਤ ਕੀਤਾ ਜਾ ਰਿਹਾ ਹੈ ਅਤੇ ਜੋ ਵੀ ਉਹ ਬਿਆਨ ਲਿਖਾਉਣਗੇ, ਉਹਦੇ ਹਿਸਾਬ ਦੇ ਨਾਲ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਵੇਗੀ। ਅਸੀਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਬਰਨਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੀਆਂ, ਜਿੱਥੇ ਦੋ ਕਾਰਾਂ ਦੀ ਭਿੜਤ ਹੋਈ ਹੈ ਤੇ ਪੰਜ ਵਿਅਕਤੀ ਜ਼ਖਮੀ ਹੋਏ ਸੀ। ਇੱਕ ਵਿਅਕਤੀ ਦੀ ਦੌਰਾਨੇ ਇਲਾਜ ਮੌਤ ਹੋ ਚੁੱਕੀ ਹੈ।
ਹਾਂਜੀ ਸਰ, ਜਿਹੜਾ ਇੱਕ ਅੱਜ ਐਕਸੀਡੈਂਟ ਹੋਇਆ ਥਾਣਾ ਕੈਂਟ ਦੇ ਏਰੀਏ 'ਚ, ਇਹ ਕੀ ਗੱਲ ਹੋਈ?
ਸਾਨੂੰ ਇੱਕ ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਠਿੰਡਾ ਬਰਨਾਲਾ ਜਿਹੜਾ ਹਾਈਵੇ ਹੈਗਾ, ਉਸ ਤੇ ਦੋ ਗੱਡੀਆਂ ਦਾ ਐਕਸੀਡੈਂਟ ਹੋਇਆ ਹੈ, ਜਿਸ ਦੇ ਵਿੱਚ ਇੱਕ ਤਾਂ ਫੋਰਡ ਇਕੋ ਸਪੋਰਟ ਸੀ ਜੋ ਕਿ ਦਿੱਲੀ ਨੰਬਰ ਦੀ ਗੱਡੀ ਹੈ ਤੇ ਦੂਸਰੇ ਪਾਸੇ ਬਲੈਕ ਕਲਰ ਦੀ ਆਲਟੋ ਸੀਗੀ, ਯੂਪੀ ਨੰਬਰ ਹੈ। ਇਹ ਦੋ ਗੱਡੀਆਂ ਆਹਮਣੇ ਸਾਹਮਣੇ ਇੱਕ ਦੂਜੇ ਨਾਲ ਟਕਰਾ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਥਾਣਾ ਕੈਂਟ ਦੀ ਫੋਰਸ ਇਮੀਡੀਏਟਲੀ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਦੋਨੋਂ ਗੱਡੀ ਦੇ ਜਿਹੜੇ ਪੈਸੇਂਜਰ ਸੀਗੇ, ਆਲਟੋ ਗੱਡੀ ਦੇ ਵਿੱਚ ਇੱਕ ਮੁੰਡਾ ਸੀਗਾ ਤੇ ਫੋਰਡ ਇਕੋ ਸਪੋਰਟ ਦੇ ਵਿੱਚ ਚਾਰ ਜਣੇ ਸੀਗੇ, ਸਾਰਿਆਂ ਨੂੰ ਅਸੀਂ ਹਸਪੀਟਲ ਸ਼ਿਫਟ ਕਰਵਾਤਾ ਸੀਗਾ। ਤੇ ਹੁਣ ਇਹਦੇ ਵਿੱਚ ਜਿਹੜਾ ਆਲਟੋ ਗੱਡੀ ਦੇ ਵਿੱਚ ਸੀਗਾ ਯੋਗਰਾਜ ਸਿੰਘ, ਉਸ ਦੀ ਦੌਰਾਨੇ ਇਲਾਜ ਆਦੇਸ਼ ਹਸਪੀਟਲ ਵਿਖੇ ਮੌਤ ਹੋ ਗਈ ਹੈ, ਜਿਸ ਦੀ ਬੋਡੀ ਨੂੰ ਅਸੀਂ ਮੋਰਚਰੀ ਸ਼ਿਫਟ ਕਰਵਾ ਰਹੇ ਹਾਂ। ਤੇ ਇਸ ਸੰਬੰਧੀ ਅਸੀਂ ਦੇ ਪਰਿਵਾਰਕ ਮੈਂਬਰਾਂ ਨੂੰ ਇੰਟੀਮੇਟ ਕਰ ਰਹੇ ਹਾਂ ਜੀ ਤੇ ਫਿਰ ਬਿਆਨ ਲਿਖ ਕੇ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਇਨਵੈਸਟੀਗੇਸ਼ਨ ਅਮਲ ਵਿੱਚ ਲਿਆਵਾਂਗੇ। ਤੇ ਇਸ ਫੋਰਡ ਇਕੋ ਸਪੋਰਟ ਦੇ ਵਿੱਚ ਚਾਰ ਜਣੇ ਸੀ, ਉਹ ਬੇਸਿਕਲੀ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਉਹ ਸ਼੍ਰੀਨਗਰ ਦੇ ਰਹਿਣ ਵਾਲੇ ਹਨ ਤੇ ਉਹ ਵੀ ਇਸ ਸਮੇਂ ਹਸਪੀਟਲ ਐਡਮਿਟ ਨੇ, ਬਟ ਉਹਨਾਂ ਦੀ ਕੰਡੀਸ਼ਨ ਠੀਕ ਹੈ।